ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi Tadka ਤੇ। ਅੱਜ ਆਪਾਂ ਬੈਂਗਣ ਦੀ ਸਬਜ਼ੀ ਬਣਾ ਰਹੇ ਹਾਂ। ਆਲੂ ਬੈਂਗਣ ਦੀ ਸਬਜ਼ੀ ਬਣਾਣੀ ਹੈ, ਜਿਹਦੇ ਲਈ ਮੈਂ ਆਲੂ ਕੱਟ ਕੇ ਰੱਖ ਲਏ ਆ। ਦੋ ਤਿੰਨ ਆਲੂ ਲਏ ਆ ਮੈਂ, ਇਹਨਾਂ ਨੂੰ ਕੱਟ ਕੇ ਰੱਖ ਲਿਆ। ਤੇ ਹੁਣ ਮੈਂ ਬੈਂਗਣ ਕੱਟ ਰਹੀ ਹਾਂ। ਬੈਂਗਣ ਵੀ ਮੈਂ ਤਿੰਨ ਚਾਰ ਬੈਂਗਣ ਲਏ, ਇਹਨਾਂ ਨੂੰ ਵੀ ਮੈਂ ਮੋਟੇ-ਮੋਟੇ ਜਿਹੇ ਪੀਸ ਕੱਟ ਕੇ ਰੱਖਾਂਗੀ। ਤੇ ਚਲੋ ਆਜੋ ਹੁਣ ਆਪਾਂ ਆਪਣੀ ਸਬਜ਼ੀ ਨੂੰ ਤੜਕਾ ਲਾਈਏ। ਹਾਂਜੀ, ਇੱਕ ਕੜਾਹੀ 'ਚ ਆਪਾਂ ਸਰੋਂ ਦਾ ਤੇਲ ਆ ਜਿਹੜਾ ਗਰਮ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਆਪਣੇ ਆਲੂ ਕੱਟੇ ਹੋਏ ਪਾਵਾਂਗੇ। ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਹਾਂਜੀ, ਆਪਣੇ ਆਲੂ ਆ ਜਿਹੜੇ ਉਹ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ। ਆਪਾਂ ਨੇ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲੈਣਾ। ਹਾਂਜੀ, ਹੁਣ ਇਸੇ ਤੇਲ ਵਿੱਚ ਆਪਾਂ ਆਪਣੇ ਜਿਹੜੇ ਬੈਂਗਣ ਆ ਉਹ ਫਰਾਈ ਕਰਾਂਗੇ। ਆਪਾਂ ਨੇ ਬੈਂਗਣਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਹਾਂਜੀ, ਆਪਣੇ ਬੈਂਗਣ ਵੀ ਆ ਉਹ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ। ਹੁਣ ਆਪਾਂ ਨੇ ਬੈਂਗਣਾਂ ਨੂੰ ਵੀ ਕੱਢ ਲੈਣਾ। ਆਪਾਂ ਇਹਨਾਂ ਨੂੰ ਵੀ ਪਲੇਟ 'ਚ ਕੱਢ ਲਾਂਗੇ। ਹਾਂਜੀ, ਆਪਾਂ ਹੁਣ ਉਸੇ ਤੇਲ ਵਿੱਚ ਆਪਣੀ ਸਬਜ਼ੀ ਆ ਜਿਹੜੀ ਉਹਨੂੰ ਤੜਕਾ ਲਾਵਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਜਿਹੜਾ ਜੀਰੇ ਦਾ ਪਾਵਾਂਗੇ। ਜੀਰੇ ਨੂੰ ਹਲਕਾ ਬਰਾਊਨ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਆਪਾਂ ਨੇ ਬਣਾਇਆ ਹੋਇਆ ਉਹ ਇਹਦੇ ਵਿੱਚ ਪਾਵਾਂਗੇ।
ਤੇ ਦੋ ਕੁ ਮਿੰਟ ਤੱਕ ਇਹਨੂੰ ਫਰਾਈ ਕਰਾਂਗੇ। ਤੇ ਅਦਰਕ ਲਸਣ ਦਾ ਪੇਸਟ ਆ ਜਿਹੜਾ ਆਪਣਾ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਦੋ ਪਿਆਜ਼ ਕੱਟੇ ਹੋਏ ਪਾਵਾਂਗੇ। ਇਹ ਮੈਂ ਪਿਆਜ਼ ਮੋਟੇ-ਮੋਟੇ ਕੱਟੇ ਆ, ਇਹ ਆਪਾਂ ਵਿੱਚ ਪਾਵਾਂਗੇ। ਤੇ ਪਿਆਜ਼ ਨੂੰ ਬਰਾਊਨ ਕਰਾਂਗੇ। ਪਿਆਜ਼ ਦੇ ਨਾਲ ਹੀ ਆਪਾਂ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਇਹ ਚਾਰ ਪੰਜ ਹਰੀਆਂ ਮਿਰਚਾਂ ਜਿਨ੍ਹਾਂ ਨੂੰ ਮੈਂ ਕੁੱਟ ਲਿਆ ਸੀ, ਇਹ ਵੀ ਆਪਾਂ ਨਾਲ ਹੀ ਪਕਾਵਾਂਗੇ। ਹਾਂਜੀ, ਪਿਆਜ਼ ਜਿਹੜਾ ਆਪਣਾ ਹਲਕਾ ਬਰਾਊਨ ਹੋ ਚੁੱਕਿਆ। ਹੁਣ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਮੈਂ ਨਮਕ ਦਾ ਲਿਆ, ਥੋੜੀ ਜਿਹੀ ਮੈਂ ਲਾਲ ਮਿਰਚ ਪਾਈ ਆ, ਅੱਧਾ ਕੁ ਚਮਚ ਮੈਂ ਹਰਾ ਧਨੀਆ ਪਾਊਡਰ ਪਾ ਰਹੀ ਹਾਂ। ਹਾਂਜੀ, ਅੱਧਾ ਚਮਚ ਮੈਂ ਹਲਦੀ ਦਾ ਐਡ ਕਰ ਰਹੀ ਹਾਂ, ਥੋੜਾ ਜਿਹਾ ਗਰਮ ਮਸਾਲਾ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਹੁਣ ਮੈਂ ਇੱਕ ਇਹ ਟਮਾਟਰ ਲਿਆ, ਇਹਨੂੰ ਮੈਂ ਮੋਟਾ-ਮੋਟਾ ਜਿਹਾ ਕੱਟ ਲਿਆ। ਹੁਣ ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਦੋ ਮਿੰਟ ਤੱਕ ਟਮਾਟਰ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਹਾਂਜੀ, ਆਪਣਾ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਭੁੰਨ ਚੁੱਕਿਆ, ਟਮਾਟਰ ਵੀ ਆਪਣਾ ਪ੍ਰੋਪਰ ਐਨ ਚੰਗੀ ਤਰ੍ਹਾਂ ਗਲ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਬੈਂਗਣ ਤੇ ਆਲੂ ਐਡ ਕਰਾਂਗੇ। ਤੇ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਥੋੜਾ ਜਿਹਾ ਆਪਾਂ ਪਾਣੀ ਵੀ ਐਡ ਕਰਾਂਗੇ। ਹੁਣ ਆਪਾਂ ਪੰਜ ਤੋਂ ਸੱਤ ਮਿੰਟ ਇਹਨੂੰ ਮੀਡੀਅਮ ਸੇਕ ਤੇ ਢੱਕ ਕੇ ਪਕਾਵਾਂਗੇ। ਹਾਂਜੀ, ਆਪਣੀ ਆਲੂ ਬੈਂਗਣ ਦੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਆ। ਆਪਾਂ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਜਿਹੜੀ ਬਹੁਤ ਹੀ ਵਧੀਆ ਬਣੀ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਧਨੀਆ ਪਾਵਾਂਗੇ।
ਹਾਂਜੀ, ਆਪਣੀ ਜਿਹੜੀ ਸਬਜ਼ੀ ਆ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਬੜਾ ਹੀ ਸੋਹਣਾ ਆਇਆ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਬੈਂਗਣ ਦੀ ਸਬਜ਼ੀ ਹੈ ਜਿਹੜੀ ਬਣਾ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓਜ਼ ਚੰਗੀ ਲੱਗਦੀਆਂ ਤਾਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ Subscribe ਵੀ ਜ਼ਰੂਰ ਕਰਿਓ। ਤੇ ਸਾਡੀ ਵੀਡੀਓਜ਼ ਦੇਖਣ ਲਈ thank you.